NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅੱਜ ਜਿਹੜੇ ਬਾਕੀ ਸੂਬਾ ਆਗੂ ਹੈ, ਉਹ ਪਹੁੰਚੇ ਹੋਏ ਆ। ਸ਼ਹੀਦ ਜੈਮਲ ਸਿੰਘ ਪੱਡਾ ਦੀ ਪਤਨੀ ਭੈਣ ਅਮਰਜੀਤ ਕੌਰ ਜੀ ਸਾਡੇ ਦਰਮਿਆਨ ਹੈ। ਗੁਰਬਖਸ਼ ਕੌਰ ਸਾਦਿਕਪੁਰ ਪੀਐਮਯੂ ਵੱਲੋਂ ਵੱਡਾ ਜਥਾ ਲੈ ਕੇ ਇੱਥੇ ਸ਼ਾਮਲ ਹੋਈ ਹੈ ਔਰਤਾਂ ਦਾ। ਤੇ ਹੁਣ ਮੈਂ ਬੇਨਤੀ ਕਰੂੰਗਾ ਸੁਰਿੰਦਰ ਕੁਮਾਰੀ, ਉਹ ਪਹੁੰਚੇ ਹੋਏ ਆ। ਸ਼ਹੀਦ ਜੈਮਲ ਸਿੰਘ ਪੱਡਾ ਦੀ ਪਤਨੀ ਭੈਣ ਅਮਰਜੀਤ ਕੌਰ ਜੀ ਸਾਡੇ ਦਰਮਿਆਨ ਹੈ। ਗੁਰਬਖਸ਼ ਕੌਰ ਸਾਦਿਕਪੁਰ ਪੀਐਮਯੂ ਵੱਲੋਂ ਵੱਡਾ ਜਥਾ ਲੈ ਕੇ ਇੱਥੇ ਸ਼ਾਮਲ ਹੋਈ ਹੈ ਔਰਤਾਂ ਦਾ। ਤੇ ਹੁਣ ਮੈਂ ਬੇਨਤੀ ਕਰੂੰਗਾ ਸੁਰਿੰਦਰ ਕੁਮਾਰੀ ਕੋਸ਼ੜ, ਦੇਸ਼ ਭਗਤ ਯਾਦਗਾਰ ਹਾਲ ਵੱਲੋਂ ਉਹ ਸ਼ਰਧਾਂਜਲੀ ਭੇਂਟ ਕਰਨਗੇ। ਸੁਰਿੰਦਰ ਕੁਮਾਰੀ ਕੋਸ਼ੜ।
ਮੈਂ ਬਹੁਤ ਉਸ ਸੰਘਰਸ਼ੀਲ ਔਰਤ ਨੂੰ ਇਹ ਸ਼ਰਧਾਂਜਲੀ ਹੋਏਗੀ ਕਿ ਜੇ ਉਹ ਪੁਲਿਸ ਦਾ ਇਕੱਠ ਹੋਵੇ, ਆਪਣੀ ਸ਼ਾਦੀ ਦਾ ਸਮਾਂ ਹੋਵੇ, ਉਹਦੇ ਵਿੱਚ ਵੀ ਉਹ ਬਹਾਦਰੀ ਦੇ ਨਾਲ ਸਹੁਰੇ ਪਰਿਵਾਰ ਦਾ ਮਾਣ ਰੱਖਦੀ ਹੋਈ ਆਪਣੇ ਪੇਕੇ ਪਰਿਵਾਰ ਦਾ ਮਾਣ, ਇਸ ਬਹਾਦਰ ਔਰਤ ਦੀਆਂ ਜੋ ਪਿਰਤਾਂ ਪਾਈਆਂ, ਉਹਨਾਂ ਤੇ ਅੱਗੇ ਚੱਲਣ ਲਈ ਔਰਤਾਂ ਨੂੰ ਬਹੁਤ ਕੁਝ ਉਹਦੇ ਤੋਂ ਸਿੱਖਣਾ ਪਊਗਾ। ਮੈਂ ਔਰਤ ਜਾਤੀ ਨੂੰ ਇਸ ਵੇਲੇ ਉਹਨਾਂ ਦੇ ਲਈ ਹੋਰ ਵੀ ਜ਼ਿਆਦਾ ਵੱਧ ਰਿਹਾ, ਉਹਨਾਂ ਦਾ ਅਪਮਾਨ ਕਰਨਾ, ਉਹਨਾਂ ਦਾ ਸਾਰਾ ਕੁਝ ਜ਼ੁਲਮ ਸਹਿਣਾ, ਇਹ ਜਿਹੜਾ ਔਰਤਾਂ ਨੂੰ ਆਪਣੇ ਬਹਾਦਰ ਹਿਰਦੇ ਨਾਲ ਇਹ ਅਪਣਾਉਣਾ ਪਊਗਾ, ਉਹਨਾਂ ਦਾ ਸਾਹਮਣਾ ਕਰਨਾ ਪਊਗਾ, ਜਿੱਦਾਂ ਕਿ ਗੁਰਬਖਸ਼ ਕੌਰ ਸੰਘਾ ਨੇ ਕੀਤਾ। ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦੀ ਹੋਈ ਸੰਘਰਸ਼ੀਲ ਰਹੀ ਔਰ ਅਖੀਰ ਤੇ ਵੀ ਜਦੋਂ ਵੀ ਜ਼ੁਲਮ ਦਾ ਸਾਹਮਣਾ ਕਰਨਾ ਪਿਆ ਕਿਤੇ ਵੀ, ਉਸ ਵੇਲੇ ਉਹ ਬਰਾਬਰ ਤੇ ਅੱਗੇ ਹੋ ਕੇ ਤੁਰਨ ਦਾ ਮਾਦਾ ਆਪਣੇ ਵਿੱਚ ਲਿਆਉਣਾ ਪਊਗਾ ਔਰ ਜ਼ਿਆਦਾ ਤੋਂ ਜ਼ਿਆਦਾ ਔਰਤਾਂ ਇਸ ਸੰਸਥਾ ਦੇ ਵਿੱਚ ਆਉਣ, ਔਰਤਾਂ ਅੱਗੇ ਹੋ ਕੇ ਬਰਾਬਰਤਾ, ਜਿਸ ਤਰ੍ਹਾਂ ਦਿੱਲੀ ਮੋਰਚੇ ਦੇ ਵਿੱਚ ਭੈਣ ਜੀ ਲੈ ਕੇ ਜਾਂਦੇ ਸੀਗੇ, ਇਸੇ ਤਰ੍ਹਾਂ ਸਮਾਜ ਦੇ ਵਿੱਚ ਕੋਸ਼ਿਸ਼ ਕਰਨ ਕਿ ਅਸੀਂ ਵੀ ਆਦਮੀਆਂ ਤੋਂ ਜ਼ਿਆਦਾ ਇਕੱਠੀਆਂ ਹੋ ਕੇ ਜਾਣਾ ਔਰ ਗਦਰੀ ਬਾਬਿਆਂ ਦੇ ਮੇਲੇ ਤੇ ਜਾਂ ਗਦਰ ਲਹਿਰ ਦੇ ਉਹਨਾਂ ਪੂਰਨਿਆਂ ਤੇ ਚੱਲਣ ਲਈ ਆਪਣੇ ਆਪ ਨੂੰ ਵਚਨਬੱਧ ਕਰਨ, ਉਹ ਸਮਾਜ ਨੂੰ ਬਰਾਬਰਤਾ ਵਾਲਾ ਸਮਾਜ ਲਿਆਉਣ ਲਈ ਕੋਸ਼ਿਸ਼ ਕਰਨ ਔਰ ਇਸ ਦੇ ਲਈ ਯਤਨਸ਼ੀਲ ਹੋਣ। ਇਸ ਇਨਕਲਾਬੀ ਵਿਰਾਸਤ ਹੈ। ਇਸ ਵੇਲੇ ਫਾਸ਼ੀਵਾਦ ਦਾ ਸਾਹਮਣਾ ਕਰਨ ਲਈ ਤੁਹਾਨੂੰ ਹੋਰ ਬਰਾਬਰ ਹੋਣਾ ਪਊਗਾ ਔਰ ਬਹਾਦਰ ਹੋਣਾ ਪਊਗਾ। ਬਰਾਬਰਤਾ ਦਾ ਸਮਾਜ ਲਿਆਉਣ ਲਈ ਬਹੁਤ ਮੁਸ਼ਕਲਾਂ ਸਾਹਮਣਾ ਕਰਨਾ ਪੈਣਾ ਹੈ ਕਿ ਉਸ ਬਹਾਦਰ ਔਰਤ ਨੂੰ ਇਹ ਸ਼ਰਧਾਂਜਲੀ ਹੋਏਗੀ ਦੇਸ਼ ਭਗਤ ਯਾਦਗਾਰ ਕਮੇਟੀ ਵੱਲੋਂ ਵੀ ਔਰ ਤੁਹਾਡੀਆਂ ਸਾਰੀਆਂ ਭਾਵਨਾਵਾਂ ਨੂੰ ਮੈਂ ਸਮਝਦੀ ਹਾਂ ਕਿ ਕਿੰਨਾ ਜ਼ਿਆਦਾ ਸਾਰੇ ਵੀਰਾਂ ਨੇ ਵੀ ਜਿੰਨਾ ਬਿਆਨ ਕੀਤਾ, ਉਹਨਾਂ ਨੂੰ ਜੇ ਤੁਸੀਂ ਸਾਰਾ ਪੱਲੇ ਬੰਨ੍ਹ ਕੇ ਜਾਓਗੀਆਂ ਤਾਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਉਹਨਾਂ ਦੀ ਸ਼ਰਧਾ। ਬੀਬੀ ਤੇਰੇ ਕਾਜ ਅਧੂਰੇ, ਗੁਰਬਖਸ਼ ਕੌਰ ਸੰਘਾ ਤੇਰੇ ਕਾਜ ਅਧੂਰੇ।
Blood Donor Council Nawanshahr, Upkar Coordination Society Nawanshahr, Road Safety Awareness Society Nawanshahr. ਇਹ ਜਿਹੜੀ ਸ਼ੋਕ ਸੰਦੇਸ਼ ਹੈ, ਉਹ ਬਲੱਡ ਡੋਨਰ ਕੌਂਸਲ ਨਵਾਂਸ਼ਹਿਰ ਦੇ ਸਕੱਤਰ ਪ੍ਰਿੰਸੀਪਲ ਜਸਪਾਲ ਸਿੰਘ ਗਿੱਧਾ ਹੋਣੀਂ ਲੈ ਕੇ ਆਏ ਆ। ਔਰ ਹੁਣ ਮੈਂ ਬੇਨਤੀ ਕਰਾਂਗਾ ਪੇਂਡੂ ਮਜ਼ਦੂਰ ਯੂਨੀਅਨ ਦੇ ਪੰਜਾਬ ਦੇ ਪ੍ਰਧਾਨ ਤਰਸੇਮ ਪੀਟਰ ਜੀ, ਉਹ ਭੈਣ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ। ਤਰਸੇਮ ਪੀਟਰ।
ਲਈ ਪ੍ਰੇਰਣਾ ਸਰੋਤ ਰਹੇ ਨੇ। ਆਪਣਾ ਆਪ ਵਾਰਨ ਦਾ ਜਜ਼ਬਾ ਉਹਨਾਂ ਅੰਦਰ ਇੰਨਾ ਭਰਿਆ ਪਿਆ ਸੀਗਾ, ਜਿਹਨੂੰ ਦੇਖ ਕੇ ਬਹੁਤ ਸਾਰੇ ਲੋਕ ਇਸ ਕੁਰਬਾਨੀ ਲਈ ਆਪਣੇ ਆਪ ਨੂੰ ਤਿਆਰ ਕਰ ਲੈਂਦੇ ਸੀ। ਬਹੁਤ ਸਾਰੇ ਸਾਥੀਆਂ ਨੇ ਮੇਰੇ ਤੋਂ ਪਹਿਲਾਂ ਉਹਨਾਂ ਦੀ ਸ਼ਖਸੀਅਤ ਬਾਰੇ ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ। ਮੈਂ ਉਸ ਸਮੇਂ ਸੰਘਾ ਜੀ ਤੋਂ ਬਾਅਦ, ਕਿਉਂਕਿ ਸੰਘਾ ਦੀ ਜਦੋਂ ਸ਼ਹਾਦਤ ਹੁੰਦੀ ਹੈ, ਉਦੋਂ ਸਾਡਾ ਜ਼ਿਲ੍ਹਾ ਇਕੱਠਾ ਸੀਗਾ। ਕੁਛ ਦਿਨ ਪਹਿਲਾਂ ਹੀ ਅਸੀਂ ਇਕੱਠੇ ਸੀਗੇ। ਮੈਂ ਵੀ ਉਹਨਾਂ ਦੇ ਸਕੂਟਰ ਦੇ ਉੱਤੇ ਜਲੰਧਰ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਉਹ ਮੈਨੂੰ ਲੈ ਕੇ ਗਏ। ਵਾਪਸ ਉਹ ਇੱਥੇ ਆ ਗਏ, ਉਸ ਤੋਂ ਬਾਅਦ ਉਹਦੀ ਸ਼ਹਾਦਤ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਦੀ ਹੀ ਇੱਕ ਭੱਠਾ ਮਜ਼ਦੂਰਾਂ ਦੀ, ਜਿਸ ਦੀ ਉਹ ਲੋੜ ਪੈਣ ਤੇ ਸਮੇਂ-ਸਮੇਂ ਵਿੱਚ ਅਗਵਾਈ ਕਰਦੇ ਸੀਗੇ ਨਵਾਂ ਸ਼ਹਿਰ ਦੇ ਵਿੱਚ। ਭੱਠਾ ਮਾਲਕਾਂ ਨੂੰ ਇਹ ਲੱਗਾ ਕਿ ਸੰਘਾ ਤੋਂ ਬਾਅਦ ਹੁਣ ਕੋਈ ਐਸਾ ਨਹੀਂ ਹੈ ਜਿਹੜਾ ਸਾਡੇ ਲਈ ਚੈਲੰਜ ਬਣ ਸਕਦਾ ਹੈ, ਜਿਹੜਾ ਮਜ਼ਦੂਰਾਂ ਨੂੰ ਉਹਨਾਂ ਦੇ ਹੱਕ ਦਵਾ ਸਕਦਾ ਹੈ। ਤੇ ਉਹਨਾਂ ਨੇ ਇੱਕ ਮਿਹਣਾ ਮਾਰਿਆ, ਉਹ ਮਾਂ ਮਰ ਗਈ ਜਿਹੜੀ ਦੁੱਧ ਨਾ ਟੁੱਕ ਦਿੰਦੀ ਸੀ। ਉਸ ਦਾ ਜਵਾਬ ਉਸ ਦੀ ਵਿਚਾਰਧਾਰਾ ਨੂੰ ਅਪਣਾਏ ਲੋਕਾਂ ਨੇ
ਇੱਥੋਂ ਦੀ ਭੱਠਾ ਸਨਅਤ ਨੂੰ ਦਿੱਤਾ, ਉਸ ਦਾ ਮੈਂ ਵੀ ਹਿੱਸਾ ਰਿਹਾ। ਮੈਨੂੰ ਪਤਾ ਹੈ ਕਿ ਉਸ ਸਮੇਂ, ਅੱਜ ਸਾਰੇ ਜਦੋਂ ਗੱਲ ਕਰਦੇ ਆ, ਇਸ ਸਟੇਜ ਤੋਂ ਬੋਲਦੇ ਆ, ਉਹ ਵਿਦਿਆਰਥੀ ਲੀਡਰ ਵੀ ਸੀਗੀ, ਉਹ ਔਰਤਾਂ ਦੀ ਵੀ ਲੀਡਰ ਸੀ, ਉਹ ਕਿਸਾਨ ਲੀਡਰ ਵੀ ਸੀ। ਕੋਈ ਐਸਾ ਵਰਗ ਨਹੀਂ ਸੀ ਜਿਹਦੀ ਉਹ ਲੀਡਰ ਨਹੀਂ ਸੀ। ਮੈਨੂੰ ਯਾਦ ਹੈ ਕਿ ਭੱਠਾ ਮਜ਼ਦੂਰਾਂ ਦੇ ਵਿੱਚ ਕੰਮ ਕਰਦਿਆਂ ਜਦੋਂ ਅਸੀਂ ਜਲੰਧਰ ਦੇ ਵਿੱਚ ਆਪਣੇ ਘੋਲ ਨੂੰ ਵਿਕਸਿਤ ਕਰ ਰਹੇ ਸੀ, ਹਮੇਸ਼ਾ ਵਾਂਗ ਉਹਦਾ ਆਪਾ ਵਾਰਨ ਦਾ, ਦ੍ਰਿੜਤਾ ਨਾਲ ਖੜਨ ਦਾ, ਜਿਹੜਾ ਦੂਸਰਿਆਂ ਲਈ ਵੀ ਪ੍ਰੇਰਣਾ ਸਰੋਤ ਬਣਦਾ ਸੀਗਾ। ਜਦੋਂ ਵੀ ਕਦੀ ਸਰਕਾਰੀ ਏਜੰਸੀਆਂ, ਖਾਸ ਕਰਕੇ ਪੰਜਾਬ ਪੁਲਿਸ ਦੇ ਨਾਲ ਮਜ਼ਦੂਰਾਂ ਦਾ ਟਕਰਾਅ ਹੁੰਦਾ ਸੀਗਾ, ਤਾਂ ਹਮੇਸ਼ਾ ਹੀ ਬੀਬੀ ਗੁਰਬਖਸ਼ ਕੌਰ ਸੰਘਾ ਸਾਡੀ ਵੈਨਗਾਰਡ ਬਣ ਕੇ ਔਰਤਾਂ ਦੇ ਨਾਲ ਖੜੀ ਹੁੰਦੀ ਸੀ। ਉਹਦੇ ਇੱਕ ਵਿਸ਼ੇਸ਼ ਸ਼ਖਸੀਅਤ ਸੀ। ਮੈਨੂੰ ਯਾਦ ਹੈ ਭੱਠਿਆਂ ਦੇ ਉੱਤੇ ਵੀ ਜਦੋਂ ਟਕਰਾਅ ਵਾਲੀ ਸਥਿਤੀ ਬਣਦੀ ਸੀ, ਬੀਬੀ ਗੁਰਬਖਸ਼ ਨੂੰ ਬਕਾਇਦਾ ਇੱਕ ਯੋਜਨਾ ਤਹਿਤ ਲੈ ਕੇ ਆਂਦਾ ਜਾਂਦਾ ਸੀਗਾ ਤੇ ਜਦੋਂ ਉਹ ਨਿਕਲਦੇ ਸੀਗੇ ਤੇ ਭੱਠਿਆਂ ਦੀਆਂ ਕੁੱਲੀਆਂ ਵਿੱਚੋਂ ਔਰਤਾਂ ਨਿਕਲ ਕੇ ਉਸ ਦੇ ਮੂਹਰੇ ਖੜੇ ਹੋ ਜਾਂਦੀਆਂ ਸੀ। ਉਹਨਾਂ ਨੂੰ ਲੱਗਦਾ ਸੀਗਾ ਕਿ ਸਾਡੇ ਮੂਹਰੇ ਜਿਹੜੀ ਬੀਬੀ ਖੜੀ ਹੈ, ਇਹ ਜਿਹੜੀ ਹੈ, ਇਹ ਅਸਲ ਦੇ ਵਿੱਚ ਉਹਨਾਂ ਅੰਦਰ ਹੌਸਲਾ ਪੈਦਾ ਕਰਦੀ ਸੀ। ਔਰ ਇਹ ਉਹਨਾਂ ਨੇ ਸਾਡੇ ਨਾਲ, ਉਹ ਆਪ ਹੀ ਨਹੀਂ ਦ੍ਰਿੜ ਇਰਾਦੇ ਵਾਲੀ ਸੀ। ਜਦੋਂ ਬਲਾਚੌਰ ਦੇ ਵਿੱਚ ਅਸੀਂ ਸਾਰੇ ਸਾਥੀ, ਕੁਲਵਿੰਦਰ ਸਿੰਘ ਵੜੈਚ, ਹੋਰ ਬਹੁਤ ਸਾਰੇ ਸਾਥੀ ਜਦੋਂ ਜੇਲ੍ਹ ਗਏ ਭੱਠਿਆਂ ਦਾ ਘੋਲ ਲੜਦਿਆਂ, ਉਦੋਂ ਬੀਬੀ ਦੀ ਅਗਵਾਈ ਹੇਠ ਬਹੁਤ ਸਾਰੀਆਂ ਔਰਤਾਂ ਵੀ ਗਈਆਂ। ਜਦੋਂ ਅਸੀਂ ਆਪਣੀ ਪੇਸ਼ੀ ਤੇ ਪੇਸ਼ ਹੋਣ ਜਾ ਰਹੇ ਸੀ ਤੇ ਮੈਂ ਪੁੱਛਿਆ, "ਭੈਣ ਜੀ, ਬੀਬੀਆਂ ਦਾ ਕਿੱਦਾਂ ਹੈ ਕੋਈ?" ਕਿਉਂਕਿ ਜੇਲ੍ਹ ਦੀ ਜ਼ਿੰਦਗੀ ਵੱਖਰੇ ਤਰ੍ਹਾਂ ਦੀ ਹੁੰਦੀ ਹੈ, ਪਰਿਵਾਰਾਂ ਤੋਂ ਦੂਰ ਰਹਿਣਾ। ਉਹਨੇ ਕਿਹਾ, "ਨਹੀਂ, ਤੁਸੀਂ ਫਿਕਰ ਨਾ ਕਰੋ, ਸਭ ਬੀਬੀਆਂ ਹੌਸਲੇ।" ਉਹ ਆਪ ਹੀ
ਇੰਡੈਕਸ ਵੱਲ ਨਜ਼ਰ ਮਾਰੀਏ ਤਾਂ ਪਤਾ ਲੱਗਦਾ ਕਿ ਕਿੰਨੇ ਸੰਘਰਸ਼ਾਂ ਦੀ ਭੈਣ ਜੀ ਨੇ ਅਗਵਾਈ ਕੀਤੀ ਹੈ। ਹਾਲਾਂਕਿ ਸਾਰੀਆਂ ਫੋਟੋ ਤਸਵੀਰਾਂ ਜਿਹੜੀਆਂ ਉਹ ਨਹੀਂ ਛਾਪੀਆਂ ਜਾ ਸਕਦੀਆਂ, ਸੈਂਕੜੇ ਤਸਵੀਰਾਂ ਮੌਜੂਦ ਨੇ ਵੱਖ-ਵੱਖ ਸੰਘਰਸ਼ਾਂ ਦੀਆਂ। ਸਾਡੇ ਦਰਮਿਆਨ ਮਹਾਨ ਕਵੀ ਸੰਤ ਰਾਮ ਉਦਾਸੀ ਜੀ ਦੀ ਬੇਟੀ ਇਕਬਾਲ ਉਦਾਸੀ ਮੌਜੂਦ ਨੇ। ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਆਪਣੇ ਗੀਤ ਰਾਹੀਂ ਭੈਣ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ। ਇਹਨਾਂ ਤੋਂ ਬਾਅਦ ਸੀਪੀਆਈਐਮ ਦੇ ਆਗੂ ਚਰਨਜੀਤ ਸਿੰਘ ਦੌਲਤਪੁਰ ਤਿਆਰ ਰਹਿਣ।
ਕਾਮਰੇਡ ਗੁਰਬਖਸ਼ ਕੌਰ ਸੰਘਾ ਜੀ ਦੀ ਯਾਦ ਵਿੱਚ ਜੁੜੇ ਹੋਏ ਜੁਝਾਰੂ ਸਾਥੀਓ, ਬਹੁਤ ਨਿੱਕੀਆਂ ਨਿੱਕੀਆਂ ਯਾਦਾਂ ਉਹਨਾਂ ਨਾਲ ਜੁੜੀਆਂ ਹੋਈਆਂ ਨੇ। ਜਦੋਂ ਵੀ ਅਸੀਂ ਕਦੇ ਮਿਲਦੇ, ਇਕੱਠੇ ਹੁੰਦੇ, ਤਾਂ ਉਹ ਛੋਟੀਆਂ ਛੋਟੀਆਂ ਗੱਲਾਂ ਦੱਸਦੇ ਆਪਣੇ ਵਿਦਿਆਰਥੀ ਜੀਵਨ ਦੀਆਂ, ਆਪਣੀ ਵਿਆਹ ਵੇਲੇ ਦੀਆਂ, ਤੇ ਮੇਰੇ ਪਾਪਾ ਲੋਕ ਕਵੀ ਸੰਤ ਰਾਮ ਉਦਾਸੀ ਹੋਰਾਂ ਨਾਲ ਉਹ ਦੱਸਦੇ ਹੁੰਦੇ ਕਿ ਉਹ ਸਾਡੇ ਕੋਲੇ ਹਫ਼ਤਾ ਹਫ਼ਤਾ ਰੁਕ ਕੇ ਜਾਂਦੇ ਲਹਿਰ ਦੇ ਦਿਨਾਂ ਦੇ ਵਿੱਚ। ਤੇ ਇੱਕ ਗੱਲ ਮੈਂ ਜਿਹੜੀ ਗੀਤ ਤੋਂ ਪਹਿਲਾਂ ਤੁਹਾਡੇ ਨਾਲ ਛੋਟੀ ਜਿਹੀ ਸਾਂਝੀ ਕਰਨਾ ਚਾਹਾਂਗੀ, ਉਹ ਇਹ ਹੈ ਕਿ ਜਿਸ ਦਿਨ ਗੁਰਬਖਸ਼ ਆਂਟੀ ਦਾ ਵਿਆਹ ਸੀ, ਤਾਂ ਕਾਮਰੇਡ ਗਿਆਨ ਸਿੰਘ ਸੰਘਾ ਹੋਰਾਂ ਨਾਲ ਜਦੋਂ ਪਾਪਾ ਜੀ ਹੋਣੀ ਉਹਨਾਂ ਨੂੰ ਵਿਆਹੁਣ ਗਏ, ਤਾਂ ਉੱਥੇ ਜਾ ਕੇ ਜਦੋਂ ਸਾਰਾ ਮਾਹੌਲ ਦੇਖਿਆ, ਕਿਉਂਕਿ ਸਾਡਾ ਪਰਿਵਾਰ ਵੀ ਨਾਮਧਾਰੀ, ਮੰਨ ਲਓ ਵਿਚਾਰਧਾਰਾ ਨਾਲ ਜੁੜਿਆ ਹੋਇਆ ਸੀ, ਮੇਰੇ ਦਾਦੇ ਪੜਦਾਦੇ, ਤਾਂ ਉੱਥੇ ਜਾ ਕੇ ਮੈਨੂੰ ਗੁਰਬਖਸ਼ ਆਂਟੀ ਹੱਸਦੇ ਹੋਏ ਦੱਸਦੇ ਹੁੰਦੇ, ਕਹਿੰਦੇ ਉਦਾਸੀ ਉੱਥੇ ਜਾ ਕੇ ਕਹਿੰਦੇ ਵੀ ਸੰਘੇ, ਮੈਂ ਤਾਂ ਕੁੜੀ ਵਾਲਿਆਂ ਦੇ ਨਾਲ ਆ ਹੁਣ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਉਹਨਾਂ ਦਾ ਪਰਿਵਾਰ ਨਾਮਧਾਰੀਆਂ ਦਾ ਪਰਿਵਾਰ ਹੈ, ਤਾਂ ਕਿਉਂਕਿ ਮਜ਼ਾਕੀਆ ਸੁਭਾਅ ਦੇ ਸੀ ਸੰਘਾ ਅੰਕਲ ਵੀ ਤੇ ਮੇਰੇ ਪਾਪਾ ਵੀ, ਤਾਂ ਗੁਰਬਖਸ਼ ਆਂਟੀ ਦੇ ਦੱਸਣ ਮੁਤਾਬਕ ਸੰਘਾ ਅੰਕਲ ਉਦੋਂ ਹੀ ਮਖੌਲ ਕਰਨ ਲੱਗੇ ਵੀ ਜਾ ਉਦਾਸੀ, ਹੁਣ ਤੂੰ ਸਾਡੇ ਨਾਲ ਨਾ ਰਹੀਂ, ਹੁਣ ਤੂੰ ਕੁੜੀ ਵਾਲਿਆਂ ਨਾਲ ਹੀ ਰਹਿ। ਤੇ ਉਹਨਾਂ ਨੇ ਫਿਰ ਉਸੇ ਦਿਨ ਹੀ, ਮੰਨ ਲਓ ਜਿਹੜਾ ਵਿਆਹ ਹੋਇਆ ਤੇ ਉਹਨਾਂ ਨੇ ਡੋਲੀ ਦਾ ਗੀਤ ਗਾਇਆ ਸੀ, ਹੱਸ ਹੱਸ ਤੋਰ ਦੇ ਤੂੰ ਡੋਲੀ ਮੇਰੀ ਬਾਬਲਾ ਵੇ, ਕਿਹੜੀ ਗੱਲੋਂ ਰਿਹਾ ਤੂੰ ਝੂਰ। ਤਾਂ ਮੇਰਾ ਕਹਿਣ ਦਾ ਮਤਲਬ ਕਿ ਨੇੜਤਾ ਵਿਚਾਰਾਂ ਦੇ ਨਾਲ ਨਾਲ ਪਰਿਵਾਰਾਂ ਦੀ ਨੇੜਤਾ। ਤਾਂ ਅੱਜ ਉਹਨਾਂ ਦੇ ਜਾਣ ਨਾਲ ਜਦੋਂ ਸਾਨੂੰ ਇਹ ਲੱਗਦਾ ਕਿ ਕਾਮਰੇਡ ਗਿਆਨ ਸਿੰਘ ਸੰਘਾ ਜੀ ਹੋਰਾਂ ਨੂੰ ਭਾਵੇਂ ਸਾਡੇ ਤੋਂ ਉਹਨਾਂ ਮਨਹੂਸ ਤਾਕਤਾਂ ਨੇ ਖੋਹ ਲਿਆ, ਉਹਨਾਂ ਨੇ ਬਹੁਤ ਕੁਝ ਕਰਨਾ ਸੀ, ਬਹੁਤ ਲਹਿਰ ਨੂੰ ਬਹੁਤ ਵੱਡੀ ਉਹਨਾਂ ਦੀ ਕੰਟਰੀਬਿਊਸ਼ਨ ਸੀ, ਤਾਂ ਉਹਨਾਂ ਦਾ ਜਿਹੜਾ ਖੱਪਾ ਹੈ ਉਹ ਗੁਰਬਖਸ਼ ਕੌਰ ਸੰਘਾ ਨੇ ਪੂਰਨ ਦੀ ਕੋਸ਼ਿਸ਼ ਕੀਤੀ ਤੇ ਆਪਣੇ ਜੀ ਰਾਤ ਨਾ ਆਉਣੀ। ਸੋ ਗੀਤ ਪੇਸ਼ ਹੈ ਕਾਮਰੇਡ ਗੁਰਬਖਸ਼ ਕੌਰ ਸੰਘਾ ਨੂੰ ਸਮਰਪਿਤ। ਅੱਜ ਵਰਗਾ ਦਿਨ ਕਿਤੇ ਨਾ ਚੜ੍ਹਨਾ, ਅੱਜ ਵਰਗਾ ਦਿਨ ਕਿਤੇ ਨਾ ਚੜ੍ਹਨਾ, ਅੱਜ ਜਿਹੀ ਰਾਤ ਨਾ ਆਉਣੀ, ਤੇਰੀ ਥਾਂ ਜਦ ਮਿਲ ਗਈ ਸਾਨੂੰ ਤੇਰੀ ਮੌਤ ਸੁਣਾਉਣੀ। ਅੱਜ ਵਰਗਾ ਦਿਨ ਕਿਤੇ ਨਾ ਚੜ੍ਹਨਾ। ਹੁਣੇ ਹੁਣੇ ਮੈਂ ਚੰਨ ਸੀ ਤੱਕਿਆ, ਅੰਬਰਾਂ ਵਿੱਚ ਰੁਸ਼ਨਾਉਂਦੇ। ਹੁਣੇ ਹੁਣੇ ਮੈਂ ਚੰਨ ਸੀ ਤੱਕਿਆ, ਅੰਬਰਾਂ ਵਿੱਚ ਰੁਸ਼ਨਾਉਂਦੇ। ਆ ਚਾਤ੍ਰਿਕ ਜੋ ਪਿਆ ਹੈ ਮਰ ਹੁਣ ਤੱਕਿਆ ਮੈਂ ਗਾਉਂਦੇ।
ਅਤੇ ਭੈਣੋ, ਅੱਜ ਅਸੀਂ ਭੈਣ ਗੁਰਬਖਸ਼ ਕੌਰ ਜੀ ਸੰਘਾ ਦੀ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ। ਭੈਣ ਜੀ ਨੇ ਜਿਹੜਾ ਝੰਡਾ ਗਿਆਨ ਸਿੰਘ ਸੰਘਾ ਜੀ ਦੀ ਸ਼ਹੀਦੀ ਤੋਂ ਬਾਅਦ ਉਠਾਇਆ ਸੀ, ਉਸ ਝੰਡੇ ਨੂੰ ਅਖੀਰ ਤੱਕ ਬੁਲੰਦੀਆਂ ਵੱਲ ਨੂੰ ਲੈ ਕੇ ਗਏ। ਕੋਈ ਵੀ ਘੋਲ, ਬੇਸ਼ੱਕ ਉਹ ਮਜ਼ਦੂਰਾਂ ਦਾ ਹੋਵੇ, ਇਸਤਰੀਆਂ ਦਾ ਹੋਵੇ, ਵਿਦਿਆਰਥੀਆਂ ਦਾ ਹੋਵੇ ਜਾਂ ਕਿਸਾਨਾਂ ਦਾ ਹੋਵੇ, ਉਹ ਕਦੇ ਵੀ ਪਿੱਛੇ ਨਹੀਂ ਹਟੀ। ਮੈਨੂੰ ਯਾਦ ਹੈ, ਜਦੋਂ ਕਿਸਾਨ ਮੋਰਚਾ ਚੱਲ ਰਿਹਾ ਸੀ, ਉਹ ਜਿੱਥੇ ਦਿੱਲੀ ਦੇ ਵਿੱਚ ਹਰ ਸਮੇਂ ਹਾਜ਼ਰ ਰਹਿੰਦੇ ਸੀ, ਆਪਣੇ ਵੱਡੇ ਵੱਡੇ ਸੱਦੇ ਲੈ ਕੇ ਜਾਂਦੇ ਸੀ, ਉੱਥੇ ਜ਼ਿਲ੍ਹੇ ਦੇ ਵਿੱਚ ਵੀ ਜਦੋਂ ਕੋਈ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਆਉਣਾ, ਸਭ ਤੋਂ ਮੋਹਰਲੀਆਂ ਕਤਾਰਾਂ ਦੇ ਵਿੱਚ ਖੜੇ ਹੁੰਦੇ ਸੀ। ਭੈਣ ਜੀ ਨੇ ਆਪਣੀ ਸਾਰੀ ਜ਼ਿੰਦਗੀ ਗਰੀਬ, ਦੱਬੇ ਕੁਚਲੇ ਹੋਏ ਲੋਕਾਂ ਦੇ ਲੇਖੇ ਲਾਤੀ। ਅੱਜ ਅਸੀਂ ਉਹਨਾਂ ਨੂੰ ਇੱਥੇ ਸ਼ਰਧਾਂਜਲੀ ਦੇਣ ਆਏ ਹਾਂ।